ਕਰਦੇ ਰਹੋਗੇ ਤਾਂ ਕੁਛ ਨਾ ਕੁਛ ਖੱਟ ਲਓਗੇ। ਆਪਣੇ ਕੋਲੇ ਪਿੱਛੇ ਵਾਹਣ ਸੀ ਬਈ, ਸਾਰਾ ਵਾਹਣ ਆਪਾਂ ਕੁਛ ਕੱਲ੍ਹ ਛੇ ਕੁ ਖਾਲੀਆਂ ਲਾਈਆਂ ਸੀਗੀਆਂ ਕੱਲ੍ਹ, ਕਿਉਂਕਿ ਬਾਪੂ ਆਪਣਾ ਬਿਮਾਰ ਹੋ ਗਿਆ ਸੀ। ਤੇ ਬਾਕੀ ਜਿਹੜਾ ਰਹਿੰਦਾ ਸੀ ਆਪਾਂ ਸਾਰਾ ਮਾਰਿਆ ਪੱਟ ਕੇ ਵਾਹਣ। ਨਾਲੇ ਲਾਉਣੇ ਵੀ ਆਪਾਂ ਕਹੀ ਨਾਲ ਆਗੇ ਮਿੱਟੀ ਵੀ, ਇਹ ਨਹੀਂ ਹੈਗਾ ਵੀ ਮਿੱਟੀ ਕੋਈ ਮਾੜੀ ਮੋਟੀ ਚਾੜ ਦਿਆਂਗੇ। ਗੋਭੀ ਨਾਲ ਫੁੱਲ ਬਟਾ ਫੁੱਲ ਮਿੱਟੀ ਚਾੜੀ ਹੈਗੀ। ਉਹ ਮੀਂਹਾਂ ਤੋਂ ਬਾਅਦ ਹੁਣ ਅੱਜ ਵੱਤ ਆਏ ਤੇ ਹੁਣ ਅੱਜ ਲਾਉਣ ਲੱਗ ਗਏ ਆਪਾਂ ਮਿੱਟੀ ਤੇ ਲਾਸਟ ਵੱਟ ਰਹਿੰਦੀ ਆ ਆਪਣੀ। ਤੁਸੀਂ ਐਂ ਸਮਝ ਲਓ ਵੀ ਇੱਕ ਦਿਨ 'ਚ ਇਹ ਮਿੱਟੀ ਜੇ ਆਪਾਂ ਲਾਉਣੀ ਆ ਤਾਂ ਇਹ ਤਿੰਨ ਕਨਾਲਾਂ ਤੇ ਬੰਦਾ ਇੱਕ ਆਰਾਮ ਨਾਲ ਮਿੱਟੀ ਲਾ ਸਕਦਾ, ਜੇ ਬੰਦੇ 'ਚ ਦਮ ਹੋਵੇ ਵੀ ਹਾਂ ਮੈਨੂੰ ਕੋਈ ਚੱਕਰ ਨਹੀਂ ਯਾਰ, ਕਹਿੰਦਾ ਗਰਮੀ ਗਰਮੀ। ਨਾਲੇ ਫੇਰ ਵੀ ਮੈਂ ਦੁਪਹਿਰੇ ਵੀ ਅੱਜ ਬਾਪੂ ਨਾਲ ਵਗ ਗਿਆ ਸੀਗਾ, ਕਿਉਂਕਿ ਫੇਰ ਮੈਂ ਦੁਬਾਰੇ ਆਇਆ ਗਾ 4 ਵਜੇ ਵਗ ਗਿਆ ਸੀ ਮੈਂ, ਕਿਹਾ 9 ਵਜੇ ਮੁੜ ਗਿਆ ਸੀ। 5 ਵਜੇ ਖੇਤ ਆ ਜਾਂਦੇ ਹੁੰਦੇ ਆਪਾਂ, 5 ਵਜੇ, 5, 5:30 ਆ ਕੇ ਲੱਗ ਜਾਂਦਾ ਹੁੰਦਾ ਮੈਂ। 5 ਵਜੇ ਘਰੋਂ ਤੁਰ ਕੇ ਆਦਾ, ਸਾਢੇ ਕੁ ਪਹਿਲਾਂ ਉੱਧਰਲੇ ਖੇਤ ਮੋਟਰ ਚਲਾ ਕੇ 5:30 ਵਜੇ ਆ ਕੇ ਲੱਗ ਗਏ ਸੀ ਖੇਤ। ਤੇ ਉਹ ਤੋਂ ਬਾਅਦ 9 ਕੁ, 9:30 ਵਜੇ ਮੈਂ ਫੇਰ ਮੁੜ ਗਿਆ ਸੀ ਘਰ ਨੂੰ। 4 ਕੁ ਵਜੇ ਆ ਕੇ ਫੇਰ ਲੱਗਿਆ ਸੀ ਤੇ ਸਾਰੀ ਦੀ ਸਾਰੀ ਮਿੱਟੀ ਆਪਾਂ ਮਾਰੀ ਬਈ ਪੱਟ ਕੇ ਪਾਰ, ਉਹ ਦੰਦਾ ਦਨਾਲੇ ਤੱਕ ਵਾਹਣ ਆਪਣਾ ਇਹ ਢਾਈ ਕੁ ਕਨਾਲਾਂ ਹੋਣਗੀਆਂ, ਦੋ ਕੁ ਕਨਾਲਾਂ ਅੱਜ ਆਪਾਂ ਆਰਾਮ ਨਾਲ ਹੀ ਲਾਤੀਆਂ ਇਹ। ਤੇ ਮੈਨੂੰ ਲੱਗਦਾ ਵੀ ਬੰਦਾ ਅੱਧੇ ਕਿੱਲੇ ਤੇ ਵੀ ਮਿੱਟੀ ਲਾ ਸਕਦਾ ਜੇ ਮੱਥ ਕੇ ਲੱਗੇ, ਕਿਉਂਕਿ ਜਦੋਂ ਮੱਥ ਕੇ ਲੱਗੇ ਤਾਂ ਕੁਛ ਵੀ ਕਰ ਸਕਦੇ ਆਂਗੇ। ਬਾਪੂ ਬਿਨਾਂ ਜੀ ਤਾਂ ਨਹੀਂ ਲੱਗਿਆ, ਪਰ ਕੋਈ ਨਾ, ਜਦੋਂ ਫਿਰ ਅੱਜ ਹੀ ਪਤਾ ਲੱਗ ਗਿਆ ਬਾਪੂ ਦੀ ਦਾ ਉਹਦਾ ਵੀ ਆਪਾਂ ਕਿੰਨੇ ਕੁ ਇਕੱਲੇ ਆ ਯਾਰ। ਬਾਪੂ ਬਿਨਾਂ ਕੁਛ ਨਹੀਂ ਹੈਗਾ ਦੁਨੀਆ ਦੇ ਉੱਤੇ, ਕਿਉਂਕਿ ਜੇ ਬੰਦਾ ਬਾਪੂ ਹੁੰਦਾ ਆਪਣੇ ਨਾਲ ਹੀ ਹੁੰਦਾ ਕੰਮ ਦੇ ਵਿੱਚ। ਵੈਸੇ ਵੀ ਬਾਪੂ ਦਾ ਸਹਾਰਾ ਹੀ ਬਹੁਤਾ ਵੱਡਾ ਹੈ, ਕੰਮ ਦੀ ਤਾਂ ਗੱਲ ਛੱਡੋ। ਅੱਜ ਪਰ ਬਾਪੂ ਦਾ ਫੀਲ ਹੋ ਰਿਹਾ ਵੀ ਯਾਰ ਬਾਪੂ ਅੱਜ ਹੀ ਇਕੱਲੇ ਰਹਿ ਗਏ ਬਾਪੂ ਬਿਨਾਂ। ਨਾਲੇ ਬਾਪੂ ਘਰੇ ਹੀ ਹੈ, ਦੇਖ ਲਓ ਇਕੱਲਾ। ਬਾਪੂ ਦੇ ਚਲੋ ਸੱਪ ਨੇ ਉਹੀ ਮੂੰਹ ਲਾਇਆ ਸੀ ਤੇ ਬਾਪੂ ਹੁਣ ਕਈ ਦਿਨ ਰੈਸਟ ਤੇ ਆ, ਪਰ ਫੇਰ ਵੀ ਯਾਰ ਖੇਤ ਬਾਪੂ ਬਿਨਾਂ ਸੁੰਨਾ ਸੁੰਨਾ ਲੱਗੀ ਜਾਂਦਾ।